Hallelujah, thank you Jesus. ਧੰਨਵਾਦ ਪਰਮੇਸ਼ਰ। ਖੁਦਾਵੰਦ ਤੇਰੀ ਤਾਰੀਫ ਹੋ, ਸਰਬ ਸ਼ਕਤੀਮਾਨ ਪਰਮੇਸ਼ਰ। ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਸਾਮਰਥੀ ਪਰਮੇਸ਼ਰ। ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ ਖੁਦਾਵੰਦ ਖੁਦਾ, ਸਰਬ ਸ਼ਕਤੀਮਾਨ ਸੱਚੇ ਜ਼ਿੰਦਾ ਸਾਮਰਥੀ ਪਰਮੇਸ਼ਰ। ਖੁਦਾਵੰਦ ਤੇਰੀ ਤਾਰੀਫ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਤੁਹਾਡਾ ਸਵਾਗਤ ਕਰਦੇ ਹਾਂ। ਗੁੱਡ morning ਹੋਲੀ ਸਪਿਰਿਟ, ਤੁਹਾਨੂੰ ਆਨਰ ਦਿੰਨੇ। ਪਵਿੱਤਰ ਆਤਮਾ ਤੁਹਾਡਾ ਸਵਾਗਤ ਕਰਦੇ ਹਾਂ। ਜੀਵਿਤ ਪ੍ਰੈਜ਼ੈਂਸ ਦੇ ਲਈ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਵਚਨ ਦੱਸਦਾ ਜਿੱਥੇ ਉਹਦਾ ਆਤਮਾ ਉੱਥੇ ਹੀ ਆਜ਼ਾਦੀ ਆ। ਖੁਦਾਵੰਦ ਅੱਜ ਤੇਰੀ ਜੀਵਿਤ ਆਤਮਾ ਨੂੰ ਅਸੀਂ ਪੁਕਾਰਦੇ ਹਾਂ, ਉਸ ਪਵਿੱਤਰ ਆਤਮਾ ਦੀ ਸਾਮਰਥ ਨੂੰ ਪਰਮੇਸ਼ਰ ਤੇਰੇ ਕੋਲੋਂ ਮੰਗਦੇ ਹਾਂ ਪਿਤਾ, ਉਹ ਆਤਮਾ ਜੋ ਸਾਨੂੰ ਤੇਰੀ ਮਹਿਮਾ ਦੇ ਲਈ ਖੜਾ ਕਰਦਾ ਪਰਮੇਸ਼ਰ, ਤੇਰੇ ਜਲਾਲੀ ਕੰਮਾਂ ਦੇ ਲਈ ਸਾਨੂੰ ਭਰਦਾ, ਸਾਨੂੰ ਤਿਆਰ ਕਰਦਾ ਪਰਮੇਸ਼ਰ, ਸਾਨੂੰ ਤੇਰੇ ਕਰੀਬ ਲੈ ਕੇ ਜਾਂਦਾ ਸਰਬ ਸ਼ਕਤੀਮਾਨ ਪਰਮੇਸ਼ਰ। ਜੋ ਸੇ ਪਵਿੱਤਰ ਆਤਮਾ ਦਾ ਅਸੀਂ ਆਨਰ ਕਰਦੇ ਹਾਂ, ਉਹ ਆਤਮਾ ਜਿਸ ਨੇ ਪਿਤਾ ਪ੍ਰਭੂ ਯਿਸੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ। ਖੁਦਾਵੰਦ ਜੋ ਹੀ ਤੇਰਾ ਆਤਮਾ ਸਰਬ ਸ਼ਕਤੀਮਾਨ ਪਰਮੇਸ਼ਰ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਕਾਰਿਆ ਕਰੇ ਪਿਤਾ, ਤੇਰਾ ਰੂਹ ਮਸਹ ਦਵੇ ਸਾਨੂੰ ਪਰਮੇਸ਼ਰ, ਤੇਰੇ ਰਾਹਾਂ ਤੇ ਚੱਲਣਾ ਸਿਖਾਵੇ। ਪਵਿੱਤਰ ਆਤਮਾ ਸਾਡੀ ਅਗਵਾਈ ਕਰ ਅੱਜ ਪ੍ਰਾਰਥਨਾ ਨੂੰ ਕਰਨ ਦੇ ਵਿੱਚ ਪਿਤਾ, ਅੱਗੇ ਉਹਦੀ ਹਜ਼ੂਰੀ ਦੇ ਵਿੱਚ ਬੈਠਣ ਦੇ ਲਈ ਖੁਦਾਵੰਦ ਸਾਨੂੰ ਬੁੱਧੀ, ਸਾਨੂੰ ਅਕਲ, ਸਾਨੂੰ ਸਮਝ ਦੇ ਪਿਤਾ, ਦੇ ਉਸ ਵਚਨ ਨੂੰ ਲੈਣ ਦੇ ਲਈ ਖੁਦਾਵੰਦ ਖੁਦਾ। ਖੁਦਾਵੰਦ ਅੱਜ ਆਪਣੇ ਵਚਨ ਦੇ ਨਾਲ ਸਾਨੂੰ ਭਰ ਪਵਿੱਤਰ ਆਤਮਾ, ਸਾਨੂੰ ਤਿਆਰ ਕਰ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠਣ ਦੇ ਲਈ, ਉਹਦੇ ਨਾਲ ਗੱਲ ਕਰਨ ਦੇ ਲਈ, ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਝੁਕਾਉਣ ਦੇ ਲਈ ਸਾਨੂੰ ਤਿਆਰ ਕਰ ਪਿਤਾ, ਸਰੈਂਡਰ ਕਰਨ ਦੇ ਲਈ ਸਾਨੂੰ ਤਿਆਰ ਕਰ, ਉਹਦੀ ਪ੍ਰੈਜ਼ੈਂਸ ਦੇ ਨਾਲ ਭਰਨ ਦੇ ਲਈ ਅੱਜ ਸਾਨੂੰ ਤਿਆਰ ਕਰ। ਸਾਨੂੰ ਪਿਤਾ ਅੱਗੇ ਬੋਲਣਾ ਸਿਖਾ, ਉਹਦੀਆਂ ਗੱਲਾਂ ਨੂੰ ਲੈਣਾ ਸਿਖਾ ਖੁਦਾਵੰਦ ਖੁਦਾ, ਉਹਦੇ ਆਤਮਾ ਦੀ ਸਾਮਰਥ ਨੂੰ ਪਰਮੇਸ਼ਰ ਲੈਣਾ ਸਿਖਾ, ਉਹਦੇ ਮਸਹ ਨੂੰ ਲੈਣਾ ਸਿਖਾ ਪਰਮੇਸ਼ਰ, ਦੀ ਰੱਖਿਆ ਕਰਨੀ ਸਾਨੂੰ ਸਿਖਾ। ਪਵਿੱਤਰ ਆਤਮਾ ਸਾਡੀ ਅਗਵਾਈ ਕਰ ਅੱਜ ਦੀ ਇਸ ਪ੍ਰਾਰਥਨਾ ਦੇ ਲਈ, ਸਾਨੂੰ ਲੀਡ ਕਰ ਪਵਿੱਤਰ ਆਤਮਾ। ਤੁਹਾਡਾ welcome ਕਰਦੇ ਹਾਂ। Good morning Holy Spirit, we welcome you in the mighty name of Jesus. ਤੁਹਾਡਾ ਸਵਾਗਤ ਕਰਦੇ ਹਾਂ ਲਾਰਡ। ਸਭ ਜਨ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕਿਆ, ਪਵਿੱਤਰ ਆਤਮਾ ਦਾ ਆਨਰ ਕਰਦਿਆਂ ਹੋਇਆਂ ਕਹਿੰਦੇ ਹੋਏ ਕਿ ਪਰਮੇਸ਼ਰ ਸਾਨੂੰ ਲੀਡ ਕਰ, ਸਾਨੂੰ ਤਿਆਰ ਕਰ, ਸਾਨੂੰ ਸਿਖਾ ਪਵਿੱਤਰ ਆਤਮਾ, ਸਾਨੂੰ ਬੜਾ ਪਵਿੱਤਰ ਆਤਮਾ, ਸਾਨੂੰ ਭਰ ਪਵਿੱਤਰ ਆਤਮਾ। ਪਿਤਾ ਦੀ ਮਹਿਮਾ ਦੇ ਲਈ, ਉਹਦੀ ਉਹਦੀ ਆਰਾਧਨਾ ਕਰਨ ਦੇ ਲਈ, ਉਹਦੇ ਵਚਨ ਨੂੰ ਸਿੱਖਣ ਦੇ ਲਈ ਪਿਤਾ ਸਾਡੀ ਅਗਵਾਈ ਕਰ, ਸਾਨੂੰ ਚਲਾ ਪਵਿੱਤਰ ਆਤਮਾ। ਧੰਨਵਾਦ ਕਰਦਿਆਂ ਉਹਦੇ ਅੰਗਨਾਂ ਵਿੱਚ ਪ੍ਰਵੇਸ਼ ਕਰਨਾ ਸ਼ੁਰੂ ਕਰੋ, ਤਾਰੀਫ ਕਰਦਿਆਂ ਹੋਇਆਂ ਉਹਦੀਆਂ ਸਾਰੀਆਂ ਭਲੀਆਂ ਗੱਲਾਂ ਨੂੰ ਯਾਦ ਕਰਦਿਆਂ ਧੰਨਵਾਦ ਦੀਆਂ ਭੇਟਾਂ ਦੇ ਨਾਲ ਪਰਮੇਸ਼ਰ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਜੁੜਨਾ ਸ਼ੁਰੂ ਕਰੋ। ਉਹਨੂੰ ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ ਅਸੀਂ ਤੇਰਾ ਧੰਨਵਾਦ ਕਰਦੇ, ਜਿੰਨੀਆਂ ਭਲਾਈਆਂ ਤੂੰ ਅੱਜ ਤੱਕ ਸਾਡੇ ਨਾਲ ਕੀਤੀਆਂ, ਜਿੰਨੀਆਂ ਗਵਾਹੀਆਂ ਤੂੰ ਅੱਜ ਤੱਕ ਸਾਨੂੰ ਦਿੱਤੀਆਂ, ਜਿੰਨੇ ਫਜ਼ਲ ਪਰਮੇਸ਼ਰ ਤੂੰ ਸਾਡੀ ਜ਼ਿੰਦਗੀ ਦੇ ਉੱਤੇ ਕੀਤਾ ਪਰਮੇਸ਼ਰ, ਅੱਜ ਤੇਰੇ ਉਹ ਹਰ ਇੱਕ ਫਜ਼ਲ ਦੇ ਲਈ ਤੇਰਾ ਧੰਨਵਾਦ ਕਰਦੇ, ਕਿਉਂਕਿ ਤੇਰਾ ਫਜ਼ਲ ਹੀ ਮੇਰੇ ਲਈ ਬਥੇਰਾ ਪਰਮੇਸ਼ਰ। ਮੈਂ ਡਿਕਲੇਅਰ ਕਰਦਾ ਪਿਤਾ, ਅੱਜ ਮੈਂ ਆਇਆ ਨਹੀਂ ਲਿਆਇਆ ਗਿਆ, ਲਿਆਈ ਗਈ ਪਰਮੇਸ਼ਰ, ਨਾ ਤਾਂ ਬਲ ਨਾ ਤਾਂ ਸ਼ਕਤੀ ਨਾ, ਪਰ ਤੇਰੀ ਆਤਮਾ ਦੇ ਦੁਆਰਾ ਖੁਦਾਵੰਦ ਖੁਦਾ।
ਅੱਜ ਤੂੰ ਮੇਰੀ ਲਾਈਫ ਨੂੰ ਸੇਮ ਨਹੀਂ ਛੱਡੇਗਾ ਪਰਮੇਸ਼ਰ। ਅੱਜ ਮੇਰਾ ਆਉਣਾ ਮੁਬਾਰਕ ਹੋਵੇਗਾ, ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਜਾਣਾ ਮੁਬਾਰਕ ਹੋਵੇਗਾ ਪਰਮੇਸ਼ਰ। ਅੱਜ ਅਸੀਂ ਆਸ਼ੀਸ਼ਿਤ ਹੋ ਕੇ ਜਾਵਾਂਗੇ, ਆਪਣੀਆਂ ਗਵਾਹੀਆਂ ਨੂੰ ਲੈ ਕੇ ਜਾਵਾਂਗੇ ਪਰਮੇਸ਼ਰ। ਅੱਜ ਅਸੀਂ ਹੰਝੂਆਂ ਨਾਲ ਤਾਂ ਬੋਵਾਂਗੇ ਪਰਮੇਸ਼ਰ, ਪਰ ਜੈਕਾਰਿਆਂ ਦੇ ਨਾਲ ਤੂੰ ਸਾਨੂੰ ਦਵੇਂਗਾ। ਸਾਡੀਆਂ ਗਵਾਹੀਆਂ ਦੇ ਨਾਲ ਅਸੀਂ ਜੈ ਜੈਕਾਰ ਕਰਦੇ ਹਾਂ ਪਰਮੇਸ਼ਰ, ਤੇਰੇ ਆਂਗਨਾਂ ਵਿੱਚੋਂ ਜਾਵਾਂਗੇ ਧੰਨਵਾਦ ਦੀਆਂ ਭੇਟਾਂ ਦੇ ਨਾਲ ਪਰਮੇਸ਼ਰ। ਅਸੀਂ ਖੁਦਾਵੰਦ ਤੇਰੇ ਘਰ ਦੇ ਵਿੱਚੋਂ, ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਨਿਕਲਾਂਗੇ। ਸੋ ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦਿਆਂ ਹਾਂ ਪਰਮੇਸ਼ਰ ਦੀ ਆਤਮਾ ਦੀ ਸਾਮਰਥ ਨੂੰ, ਬੁੱਧੀ ਨੂੰ, ਉਹਦੀ ਫਾਇਰ ਨੂੰ ਗ੍ਰਹਿਣ ਕਰਦਿਆਂ ਹੋਇਆਂ। ਰੇ ਬੋਰੋ ਸ਼ੇਕੇ ਥੇ ਨੀਲੇ ਰੇ ਬੇਰੇ ਸ਼ੇਕੇ ਥੇ ਨੀਲੇ ਰੇ ਬੇਰੇ ਸ਼ੇਕੇ ਥੇ ਨੀਲੇ ਰੇ ਬੇਰੇ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ, ਅੱਜ ਮੈਨੂੰ ਆਪਣੀ ਗੈਰ ਜ਼ੁਬਾਨ ਨਾਲ ਭਰ, ਮੈਨੂੰ ਆਪਣੇ ਦਾਨਾਂ ਵਰਦਾਨਾਂ ਦੇ ਨਾਲ ਭਰ ਪਰਮੇਸ਼ਰ। ਮੈਨੂੰ ਇਹ ਗ੍ਰੇਸ ਦੇ ਕਿ ਮੈਂ ਤੇਰੇ ਖੁਦਾਵੰਦ ਦੂਤਾਂ ਦੀਆਂ ਬੋਲੀਆਂ ਨੂੰ ਬੋਲ ਸਕਾਂ ਪਰਮੇਸ਼ਰ। ਮੇਰੇ ਹੋਠਾਂ ਨੂੰ ਮਸਾ ਕਰ, ਮੇਰੇ ਸ਼ਬਦਾਂ ਨੂੰ ਮਸਾ ਕਰ ਪਰਮੇਸ਼ਰ। ਮੈਨੂੰ ਅੱਜ ਆਪਣੀ ਗੈਰ ਜ਼ੁਬਾਨ ਦੇ ਨਾਲ ਭਰ ਦੇ, ਆਪਣੇ ਦਾਨਾਂ ਦੇ ਵਰਦਾਨਾਂ ਦੇ ਨਾਲ ਭਰ ਦੇ ਪਰਮੇਸ਼ਰ। ਮੇਰੀ ਅਗਵਾਈ ਕਰ ਖੁਦਾਵੰਦ, ਮੈਨੂੰ ਬੜਾ ਪਵਿੱਤਰ ਆਤਮਾ ਆਪਣੀ ਸਾਮਰਥ ਦੇ ਵਿੱਚ, ਆਪਣੇ ਮਸਾ ਦੇ ਵਿੱਚ, ਆਪਣੇ ਵਰਦਾਨਾਂ ਦੇ ਵਿੱਚ ਮੇਰੇ ਹੋਠਾਂ ਨੂੰ ਪਰਮੇਸ਼ਰ ਛੂ, ਤਾਂ ਕਿ ਮੈਂ ਤੇਰੇ ਦੂਤਾਂ ਦੀਆਂ ਬੋਲੀਆਂ ਨੂੰ ਬੋਲ ਸਕਾਂ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੀਲੇ ਰੇ ਬੇਰੇ ਸ਼ੇਕੇ ਤੇ ਨੀਲੇ ਰਾਖਾ ਥਾਨਾ ਲਾਰਾ ਬਾਰਾ ਸ਼ਾਖਾ ਥਾਨਾ ਲਾਰਾ ਬਾਰਾ ਸ਼ੇਕੇ ਤੇ ਨੀਲੇ ਰੇ ਬੋਰੋ ਸ਼ੇਕੇ ਤੇ ਨੀਲੇ ਰੇ ਬੇਰੇ ਰੱਬਾ ਬਾਬਾ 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 ਬਾਬਾ। ਪਵਿੱਤਰ ਆਤਮਾ, ਅੱਜ ਆਪਣੇ ਇੱਕ ਇੱਕ ਜਨ ਨੂੰ ਟੱਚ ਕਰ, ਬਲੈਸ ਕਰ ਪਰਮੇਸ਼ਰ। ਇੱਕ ਇੱਕ ਜਨ ਤੇ ਤੇਰੀ ਫਾਇਰ ਉਤਰੇ ਪਿਤਾ, ਰਾਈਟ ਨਾਓ ਤੇਰੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਹੀ ਭਰ ਜਾਣ ਪਿਤਾ। ਅੱਜ ਇਹਨਾਂ ਦੀਆਂ ਜ਼ੁਬਾਨਾਂ ਮਸਾ ਕਰ, ਹੋਂਠ ਮਸਾ ਕਰ, ਇਹਨਾਂ ਦੀਆਂ ਪ੍ਰਾਰਥਨਾਵਾਂ ਮਸਾ ਕਰ ਪਰਮੇਸ਼ਰ। ਖੁਦਾਵੰਦ ਖੁਦਾ, ਜਿਨ੍ਹਾਂ ਨੂੰ ਮਸਾ ਕਰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ, ਆਪਣੀ ਹਜ਼ੂਰੀ ਦੇ ਨਾਲ ਇੱਕ ਇੱਕ ਜਨ ਨੂੰ ਭਰ ਦੇ, ਆਪਣੀ ਗਲੋਰੀ ਦੇ ਨਾਲ ਭਰ ਦੇ, ਆਪਣੇ ਅਨੁਗ੍ਰਹਿ ਦੇ ਨਾਲ ਭਰ ਦੇ, ਆਪਣੀ ਦਇਆ ਦੇ ਨਾਲ ਭਰ ਦੇ, ਆਪਣੀ ਕਰੁਣਾ ਦੇ ਨਾਲ ਭਰ ਦੇ। ਪਵਿੱਤਰ ਆਤਮਾ, ਤੇਰੀ ਸਾਮਰਥ ਇਹਨਾਂ ਦੇ ਜੀਵਨ 'ਚ ਐਂਟਰ ਕਰੇ। ਸੋ ਸਭ ਜਨ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰਨਾ ਸ਼ੁਰੂ ਕਰੋ। ਲਾਰਡ, ਕਿ ਮੈਂ ਅੱਜ ਤਿਆਰ ਹੁੰਨਾ ਤੇਰੇ ਜੀਵਿਤ ਵਚਨ ਨੂੰ ਲੈਣ ਦੇ ਲਈ ਪਿਤਾ। ਮੈਂ ਵਿਸ਼ਵਾਸ ਕਰਦਾ, ਵਿਸ਼ਵਾਸ ਕਰਦੀ ਹਾਂ ਪਰਮੇਸ਼ਵਰ, ਅੱਜ ਦਾ ਤੇਰਾ ਵਚਨ ਮੇਰੀ ਜ਼ਿੰਦਗੀ 'ਚ ਸੌ ਗੁਣਾ ਫਲ ਲੈ ਕੇ ਆਵੇਗਾ ਔਰ ਮੇਰੇ ਫਲਾਂ ਨੂੰ ਤੂੰ ਕੱਚੇ ਨਾ ਝੜਨ ਦੇਵੇਂਗਾ ਪਿਤਾ। ਮੈਨੂੰ ਆਪਣੀ ਈਸ਼ਵਰੀ ਬੁੱਧੀ ਦੇ, ਸਮਝ ਦੇ, ਪਵਿੱਤਰ ਆਤਮਾ ਦੇ ਦੁਆਰਾ ਮੈਨੂੰ ਸਿਖਾ ਖੁਦਾਵੰਦ, ਤੇਰੇ ਵਚਨ ਨੂੰ ਲੈਣਾ, ਨੂੰ ਗ੍ਰਹਿਣ ਕਰਨਾ, ਉਸ ਉੱਤੇ ਚੱਲਣਾ ਪਰਮੇਸ਼ਰ ਮੈਨੂੰ ਸਿਖਾ ਪਿਤਾ। ਅੱਜ ਦਾ ਤੇਰਾ ਵਚਨ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ। ਅੱਜ ਦੇ ਵਚਨ ਨੂੰ ਚੁਰਾਉਣ ਵਾਲੀ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਨੂੰ ਮੈਂ ਡਾਂਟਦੀ ਹਾਂ। ਉਹਨਾਂ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਦਿੰਦੀ, ਤੇਰਾ ਗ੍ਰੇਸ ਤੇਰੇ ਇੱਕ ਇੱਕ ਜਨ ਦੇ ਉੱਤੇ ਮੰਗਦੀ, ਤੇਰੀ ਬੁੱਧੀ ਨੂੰ ਮੰਗਦੀ ਹਾਂ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਇਸ ਵਚਨ ਨੂੰ ਪੜਾਂਗੇ ਔਰ ਆਪਣੇ ਆਪ ਨੂੰ ਇਸ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਨ ਦੇ ਲਈ ਤਿਆਰ ਕਰਨਾ। ਫਾਇਰ ਨਾਲ ਭਰ ਕੇ ਅਸੀਂ ਅੱਜ ਦੇ ਵਚਨ ਦੇ ਦੁਆਰਾ ਅਸੀਂ ਪ੍ਰਾਰਥਨਾ ਕਰਾਂਗੇ। ਹਾਲੇਲੂਇਆ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਇਸ ਵਚਨ ਨੂੰ ਪੜਾਂਗੇ, ਇਸ ਤੇ ਮਨਨ ਕਰਾਂਗੇ, ਇਸ ਤੇ ਧਿਆਨ ਕਰਾਂਗੇ ਔਰ ਪਰਮੇਸ਼ਰ ਦੀਆਂ ਉਹਨਾਂ ਸਾਰੀਆਂ ਭਲਾਈਆਂ ਨੂੰ ਅਸੀਂ ਗ੍ਰਹਿਣ ਕਰਾਂਗੇ। ਹਾਲੇਲੂਇਆ।
ਹੇ ਮੇਰੇ ਪੁੱਤਰ, ਜੇ ਤੂੰ ਮੇਰੇ ਆਖੇ ਲੱਗੇ ਅਤੇ ਮੇਰੇ ਹੁਕਮਾਂ ਨੂੰ ਆਪਣੇ ਕੋਲ ਸਾਂਭ ਰੱਖੇਂ, ਭਈ ਬੁੱਧ ਵੱਲ ਕੰਨ ਲਾਵੇਂ ਅਤੇ ਸਮਝ ਉੱਤੇ ਚਿੱਤ ਲਾਵੇਂ। ਹਾਂ, ਜੇ ਤੂੰ ਵਿਵੇਕ ਲਈ ਪੁਕਾਰੇ ਅਤੇ ਸਮਝ ਲਈ ਆਵਾਜ਼ ਕੱਢੇ, ਜੇ ਤੂੰ ਚਾਂਦੀ ਵਾਂਗੂ ਉਹਦੀ ਭਾਲ ਕਰੇ ਅਤੇ ਗੁਪਤ ਧਨ ਵਾਂਗੂ ਉਹਦੀ ਖੋਜ ਕਰੇ, ਤਾਂ ਤੂੰ ਯਹੋਵਾ ਦੇ ਭੈ ਨੂੰ ਸਮਝੇਂਗਾ ਅਤੇ ਪਰਮੇਸ਼ਰ ਦੇ ਗਿਆਨ ਨੂੰ ਪ੍ਰਾਪਤ ਕਰੇਂਗਾ। ਕਿਉਂ ਜੋ ਬੁੱਧ ਯਹੋਵਾ ਹੀ ਦਿੰਦਾ ਹੈ, ਗਿਆਨ ਅਤੇ ਸਮਝ ਉਸੇ ਦੇ ਮੂੰਹੋਂ ਨਿਕਲਦੀ ਹੈ। ਸਚਿਆਰਿਆਂ ਲਈ ਉਹ ਦਾਨਾਈ ਰੱਖ ਛੱਡਦਾ ਹੈ, ਜਿਹੜੇ ਖਰਿਆਈ ਨਾਲ ਚੱਲਦੇ ਹਨ ਉਹਨਾਂ ਲਈ ਉਹ ਢਾਲ ਹੈ। ਤਾਂ ਜੋ ਉਹ ਨਿਆਂ ਦੇ ਰਾਹਾਂ ਦੀ ਰਾਖੀ ਕਰੇ ਅਤੇ ਆਪਣੇ ਭਗਤਾਂ ਦੇ ਰਾਹ ਦੀ ਰੱਖਿਆ ਕਰੇ। ਤਦ ਤੂੰ ਧਰਮ ਅਤੇ ਨਿਆਂ ਅਤੇ ਇਨਸਾਫ ਨੂੰ, ਸਗੋਂ ਹਰੇਕ ਭਲੇ ਰਾਹ ਨੂੰ ਸਮਝੇਂਗਾ। ਕਿਉਂ ਜੋ ਬੁੱਧ ਤੇਰੇ ਮਨ ਵਿੱਚ ਆਵੇਗੀ ਅਤੇ ਗਿਆਨ ਤੇਰੇ ਮਨ ਨੂੰ ਪਿਆਰਾ ਲੱਗੇਗਾ। ਮੱਤ ਤੇਰੀ ਪਾਲਣਾ ਕਰੇਗੀ ਅਤੇ ਸਮਝ ਤੇਰੀ ਰਾਖੀ ਕਰੇਗੀ। ਭਈ ਤੈਨੂੰ ਬੁਰਿਆ ਬੁਰਿਆਰੇ ਰਾਹਾਂ ਤੋਂ ਅਤੇ ਖੋਟੀਆਂ ਗੱਲਾਂ ਕਰਨ ਵਾਲਿਆਂ ਮਨੁੱਖਾਂ ਤੋਂ ਛੁਡਾਉਣ, ਜਿਹੜੇ ਸੱਚਾਈ ਦੀਆਂ ਰਾਹਾਂ ਨੂੰ ਛੱਡ ਕੇ ਹਨੇਰੇ ਰਾਹ ਵਿੱਚ ਤੁਰਦੇ ਹਨ, ਜਿਹੜੇ ਬੁਰਿਆਈ ਕਰਨ ਕਰਨੋਂ ਆਨੰਦ ਹੁੰਦੇ ਅਤੇ ਬੁਰਿਆਈ ਦੇ ਖੋਟਿਆਂ ਕੰਮਾਂ ਤੋਂ ਖੁਸ਼ੀ ਮਨਾਉਂਦੇ ਹਨ, ਜਿਨ੍ਹਾਂ ਦੇ ਰਾਹ ਵਿੰਗੇ ਅਤੇ ਚਾਲਾਂ ਵਿਗੜੀਆਂ ਹੋਈਆਂ ਹਨ, ਤਾਂ ਜੋ ਉਹ ਤੈਨੂੰ ਪਰਾਈਆਂ ਤੀਵੀਂ ਤੋਂ ਛੁਡਾਵੇ, ਉਸ ਓਪਰੀ ਤੀਵੀਂ ਤੋਂ ਜਿਹੜੀ ਚਿਕਨਾਈ ਚੋਪੜੀਆਂ ਗੱਲਾਂ ਕਰਦੀ ਹੈ, ਜਿਹਨੇ ਆਪਣੀ ਜਵਾਨੀ ਦੇ ਸਾਥੀ ਨੂੰ ਛੱਡ ਦਿੱਤਾ ਤੇ ਆਪਣੇ ਪਰਮੇਸ਼ਰ ਦੇ ਨੇਮ ਨੂੰ ਵਿਸਾਰ ਛੱਡਿਆ ਹੈ। ਕਿਉਂ ਜੋ ਉਹਦਾ ਰਾਹ ਮੌਤ ਵੱਲ ਲਹਿ ਪੈਂਦਾ ਅਤੇ ਉਹਦੇ ਰਾਹ ਪੂਤਨਿਆਂ ਵੱਲ। ਜਿਹੜੇ ਉਹਦੇ ਕੋਲ ਜਾਂਦੇ ਹਨ ਉਹਨਾਂ ਵਿੱਚੋਂ ਕੋਈ ਮੁੜ ਕੇ ਨਹੀਂ ਆਉਂਦਾ ਅਤੇ ਨਾ ਹੀ ਜਿਉਣ ਦੇ ਰਾਹ ਤੱਕ ਅੱਪੜਦਾ ਹੈ। ਕਿਉਂ ਐ ਤੂੰ ਭਲਿਆਂ ਦੇ ਰਾਹ ਵਿੱਚ ਤੁਰੇਂਗਾ ਅਤੇ ਧਰਮੀਆਂ ਦੇ ਮਾਰਗਾਂ ਨੂੰ ਫੜੀ ਰੱਖੇਂਗਾ। ਸੱਚਿਆ ਸੱਚਿਆਰ ਹੀ ਧਰਤੀ ਉੱਤੇ ਵਸਣਗੇ ਅਤੇ ਖਰੇ ਖਰੇ ਹੀ ਉਹਦੇ ਵਿੱਚ ਰਹਿ ਜਾਣਗੇ, ਪਰ ਦੁਸ਼ਟ ਧਰਤੀ ਤੋਂ ਕੱਢੇ ਜਾਣਗੇ ਅਤੇ ਛਲੀਏ ਉਸ ਵਿੱਚੋਂ ਪੁੱਟੇ ਜਾਣਗੇ। ਸਭ ਬੋਲੋ ਆਮੀਨ, ਆਮੀਨ। Thank you Jesus. Lord, ਤੇਰਾ ਧੰਨਵਾਦ ਕਰਦੇ ਹਾਂ ਖੁਦਾਵੰਦ, ਤੇਰੇ ਇਸ ਜੀਵਿਤ ਵਚਨ ਦੇ ਲਈ ਪਿਤਾ, ਜੋ ਸਾਡੇ ਲਈ ਤੂੰ ਭੇਜਿਆ ਅੱਜ ਖੁਦਾਵੰਦ। ਇਸ ਵਚਨ ਦਾ ਅਸੀਂ ਆਨਰ ਕਰਦੇ ਲਾਰਡ, ਅਸੀਂ ਇਹਨੂੰ ਗ੍ਰਹਿਣ ਕਰਦੇ ਔਰ ਪਿਤਾ, ਅਸੀਂ ਤੇਰੇ ਧੀਆਂ ਤੇ ਪੁੱਤਰ ਆ ਪਰਮੇਸ਼ਰ, ਅਸੀਂ ਤੇਰੀਆਂ ਗੱਲਾਂ ਦੇ ਵੱਲ ਧਿਆਨ ਲਗਾਉਂਦੇ ਪਰਮੇਸ਼ਰ। ਅੱਜ ਦੇ ਜਿੰਨੇ ਲੋਕਾਂ ਨੇ ਤੇਰੇ ਇਸ ਵਚਨ ਨੂੰ ਸੁਣਿਆ, ਉਹਨਾਂ ਦੀ ਜ਼ਿੰਦਗੀ ਚ ਅੱਜ ਦਾ ਇਹ ਵਚਨ ਪਰਮੇਸ਼ਰ ਸੌ ਗੁਣਾ ਫਲ ਲੈ ਕੇ ਆਵੇ। ਤੇਰਾ ਆਤਮਾ ਇੱਕ ਇੱਕ ਜਨ ਨੂੰ ਪਰਮੇਸ਼ਰ ਤੇਰੀ ਬੁੱਧੀ ਦੀਆਂ ਗੱਲਾਂ ਨੂੰ ਸਿਖਾਵੇ ਪਿਤਾ। ਵਿਵੇਕ ਇਹਨਾਂ ਦੇ ਜੀਵਿਤ ਕਰ, ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਤੇਰਾ ਜੀਵਿਤ ਵਿਵੇਕ ਗ੍ਰਹਿਣ ਕਰਨ ਪਿਤਾ। ਤੇਰੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਲਾਰਡ। ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਸ਼ੇਖੇ ਤੇ ਨੀਲੇ ਰੇ ਬੇਰੇ ਰੇ ਬੋਰੋ ਸ਼ੇਖੇ ਤੇ ਨੀਲੇ ਰੇ ਤੇ ਨੀਲੇ ਰੇ ਬੋਰੋ ਸ਼ਿਖਾ ਥਾਨਾ ਲਾ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਸ਼ਾਖਾ ਥਾਨਾ ਲਾ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਕਾ ਥਾਨਾ ਲਾ ਰਾ ਬਾਰਾ। ਸਭ ਜਣ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਤਿਆਰ ਕਰੋ ਕਿ ਖੁਦਾਵੰਦ, ਅੱਜ ਮੈਂ ਜਿੱਦਾਂ ਹੀ ਤੇਰੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਾਂ, ਮੈਂ ਵਿਸ਼ਵਾਸ ਕਰਦਾ ਕਿ ਅੱਜ ਮੈਂ ਸੌ ਗੁਣਾ ਫਲ ਲੈ ਕੇ ਆਵਾਂਗਾ। ਹਰ ਅੰਧਕਾਰ ਦੀ ਸ਼ੈਤਾਨੀ ਤਾਕਤ ਜੋ ਮੇਰੀ ਲਾਈਫ ਦੇ ਉੱਤੇ ਅਟੈਕ ਕਰਦੀ, ਮੇਰੇ ਬੱਚਿਆਂ, ਮੇਰੇ ਘਰਾਣਿਆਂ ਦੇ ਉੱਤੇ ਪਿਤਾ, ਅੱਜ ਉਹਦੀਆਂ ਸਾਰੀਆਂ ਤਾਕਤਾਂ, ਉਹਦੀਆਂ ਸਾਰੀਆਂ ਯੁਕਤੀਆਂ, ਉਹਦੀਆਂ ਸਾਰੇ ਹਥਿਆਰ ਨਾਸ਼ ਕਰੇਗਾ ਪਿਤਾ, ਕਿਉਂਕਿ ਜਦ ਜਦ ਤੇਰੇ ਵਚਨ ਦੇ ਆਧਾਰ ਤੇ ਪ੍ਰਾਰਥਨਾ ਕੀਤੀ ਗਈ ਪਰਮੇਸ਼ਰ, ਜਿਸ ਨੂੰ ਤੂੰ ਆਪਣੇ ਨਾਮ ਤੋਂ ਮਹੱਤਵਪੂਰਨ ਆਦਰ ਦਿੰਦਾ ਪਰਮੇਸ਼ਰ, ਅੱਜ ਇਸ ਵਚਨ ਦਾ ਅਸੀਂ ਆਨਰ ਕਰਦੇ ਹਾਂ ਪਿਤਾ, ਅਸੀਂ ਨੂੰ ਆਦਰ ਦਿੰਦੇ ਹਾਂ ਔਰ ਅਸੀਂ ਵਿਸ਼ਵਾਸ ਕਰਦੇ ਜਿੱਦਾਂ ਅਸੀਂ ਅੱਜ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰਾਂਗੇ ਪਰਮੇਸ਼ਰ, ਸਾਡੀਆਂ ਜ਼ਿੰਦਗੀਆਂ, ਹਾਲਾਤ, ਸਾਡੇ ਘਰਾਣੇ, ਸਾਡੀ ਇੱਕ ਇੱਕ ਚੀਜ਼ ਨੂੰ ਤੂੰ ਸੇਵ ਨਹੀਂ ਛੱਡੇਗਾ। ਅਸੀਂ ਬਲੈਸ ਹਾਂ ਪਰਮੇਸ਼ਰ ਖੁਦਾਵੰਦ, ਤੇਰੇ ਵਚਨ ਦੇ ਦੁਆਰਾ ਅਸੀਂ ਪ੍ਰਾਰਥਨਾ ਕਰਦੇ, ਸਾਨੂੰ ਗ੍ਰੇਸ ਦੀ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਕਾ ਥਾਨਾ ਲਾ ਰਾ ਬਾ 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 ਰੋ ਬੋਰੋ ਸ਼ੇਕੇ ਤੇ ਨੇ ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਪਰਮੇਸ਼ਰ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ 'ਚ, ਯਹੋਵਾ ਖੁਦਾਵੰਦ ਖੁਦਾ ਅੱਗ ਨਾ ਭਰੇ ਪਰਮੇਸ਼ਰ, ਆਪਣੇ ਲੋਕਾਂ ਦਾ ਬਦਲਾ ਲੈਣ ਵਾਲੇ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਖੁਦਾਵੰਦ ਖੁਦਾ, ਹਰ ਇੱਕ ਉਹ ਆਤਮਾ ਖੁਦਾਵੰਦ ਖੁਦਾ ਜੋ ਤੇਰੇ ਲੋਕਾਂ ਨੂੰ ਤੇਰੇ ਵਚਨ ਦੇ ਉੱਤੇ ਚੱਲਣ ਤੋਂ ਰੋਕਦਾ ਪਰਮੇਸ਼ਰ, ਖੁਦਾਵੰਦ ਤੇਰੇ ਹੁਕਮਾਂ ਦੀ ਵੱਲ ਧਿਆਨ ਕਰਨ ਤੋਂ ਰੋਕਦਾ, ਇਹਨਾਂ ਨੂੰ ਪਿਤਾ ਸਾਂਭ ਕੇ ਰੱਖਣ ਤੋਂ ਰੋਕਦਾ, ਤੇਰੇ ਮਾਰਗਾਂ ਤੇ ਚੱਲਣ ਤੋਂ ਰੋਕਦਾ ਖੁਦਾਵੰਦ ਖੁਦਾ, ਅੱਜ ਉਹ ਸਾਰੀਆਂ ਦੁਸ਼ਟ ਆਤਮਾਵਾਂ ਦੇ ਉੱਤੇ ਪਰਮੇਸ਼ਰ ਮੈਂ ਤੇਰੇ ਪਵਿੱਤਰ ਆਤਮਾ ਦੀ ਅੱਗ ਦਿੰਨੀ ਹਾਂ, ਜਿੰਨੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਪਰਮੇਸ਼ਰ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਪਰਮੇਸ਼ਰ ਤੇਰੇ ਵਚਨ ਦੇ ਉੱਤੇ ਚੱਲਣ ਤੋਂ ਰੋਕਦੀਆਂ ਪਰਮੇਸ਼ਰ, ਤੇਰੇ ਵਚਨ ਤੇ ਮਨਨ ਕਰਨ ਤੋਂ ਰੋਕਦੀਆਂ ਪਰਮੇਸ਼ਰ, ਖੁਦਾਵੰਦ ਖੁਦਾ ਇਹਨਾਂ ਦੇ ਵਿਵੇਕ ਜੀਵਿਤ ਹੋਣ ਤੋਂ ਰੋਕਦੀਆਂ ਖੁਦਾਵੰਦ ਖੁਦਾ, ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਖੁਦਾਵੰਦ ਤੇਰਾ ਵਿਵੇਕ ਖੁਦਾਵੰਦ ਖੁਦਾ ਇਹਨਾਂ ਦੀਆਂ ਲਾਈਫਾਂ ਤੋਂ ਤੇਰਾ ਜੀਵਿਤ ਵਿਵੇਕ ਉਤਰੇ ਖੁਦਾਵੰਦ ਖੁਦਾ, ਤੇਰੀ ਫਾਇਰ ਕਾਰਿਆ ਕਰੇ, ਤੇਰੀ ਫਾਇਰ ਕਾਰਿਆ ਕਰੇ, ਤੇਰੀ ਫਾਇਰ ਕਾਰਿਆ ਕਰੇ। ਪਵਿੱਤਰ ਆਤਮਾ ਅੱਗ ਬਰਸਾ, ਅੱਗ ਬਰਸਾ, ਅੱਗ ਬਰਸਾ, ਅੱਗ ਬਰਸਾ। ਹਰ ਇੱਕ ਉਹ ਆਤਮਾ ਮੈਂ ਕਮਾਂਡ ਕਰਦੀ ਜੋ ਇਹਨਾਂ ਦੀ ਲਾਈਫ ਦੇ ਉੱਤੇ ਪਰਮੇਸ਼ਰ ਤੇਰੇ ਵਚਨ ਤੇ ਚੱਲਣ ਤੋਂ ਰੋਕਦਾ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਉਹ ਦੁਸ਼ਟ ਆਤਮਾ ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਛੱਡ ਕੇ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਖੁਦਾਵੰਦ ਮੈਂ ਪ੍ਰਾਰਥਨਾ ਕਰਦੀ ਤੇਰੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ, ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਇਹਨਾਂ ਨੂੰ ਧਰਮ ਦੇ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ, ਖੁਦਾਵੰਦ ਖੁਦਾ ਤੇਰੇ ਮਾਰਗਾਂ ਤੇ ਚੱਲਣ ਤੋਂ ਰੋਕਦਾ ਪਰਮੇਸ਼ਰ, ਜਿੰਨੀਆਂ ਆਤਮਾਵਾਂ ਇਹਨਾਂ ਨੂੰ ਤੇਰੀ ਈਸ਼ਵਰੀ ਬੁੱਧੀ ਲੈਣ ਤੋਂ ਰੋਕਦੀਆਂ, ਇਹਨਾਂ ਦੀ ਬੁੱਧੀ ਤੇ ਅਟੈਕ ਕਰਦੀਆਂ ਪਰਮੇਸ਼ਰ, ਔਰ ਤੇਰੀ ਈਸ਼ਵਰੀ ਬੁੱਧੀ ਲੈਣ ਤੋਂ ਰੋਕਦੀਆਂ, ਉਹਨਾਂ ਨੂੰ ਮੂਰਖਤਾਈ ਦੀ ਵੱਲ ਮੋੜਦੀਆਂ ਖੁਦਾਵੰਦ ਖੁਦਾ, ਇਹਨਾਂ ਦੇ ਇਹਨਾਂ ਦੇ ਘਰਾਣਿਆਂ ਨੂੰ, ਇਹਨਾਂ ਦੇ ਬੱਚਿਆਂ ਨੂੰ ਪਰਮੇਸ਼ਰ, ਹਰ ਇੱਕ ਮੂਰਖਤਾਈ ਦੀ ਆਤਮਾ ਦੇ ਉੱਤੇ ਜੋ ਇਹਨਾਂ ਦੀ ਬੁੱਧੀਮਾਨੀ ਦੇ ਨਾਲ ਚੱਲਣ ਤੋਂ ਰੋਕਦੀਆਂ ਔਰ ਤੇਰੀ ਈਸ਼ਵਰੀ ਬੁੱਧੀ ਲੈਣ ਤੋਂ ਰੋਕਦੀਆਂ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ।
Release fire in the name of Jesus. ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਮੈਨੂੰ ਬੁੱਧੀ ਦੇ ਨਾਲ ਚੱਲਣ ਤੋਂ ਰੋਕਦਾ ਔਰ ਮੇਰੀ ਬੁੱਧੀ ਤੇ ਅਟੈਕ ਕਰਦਾ ਔਰ ਮੈਨੂੰ ਮੂਰਖਤਾਈ ਦੀ ਵੱਲ ਲੈ ਕੇ ਜਾਂਦਾ, ਪਰਮੇਸ਼ਰ ਮੇਰੇ ਬੱਚਿਆਂ ਦੀ ਬੁੱਧੀ ਤੇ ਅਟੈਕ ਕਰਦਾ ਖੁਦਾਵੰਦ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਮਾਤਾ ਪਿਤਾ, ਮੇਰੇ ਭੈਣ ਭਰਾਵਾਂ, ਮੇਰੇ ਰਿਸ਼ਤੇਦਾਰਾਂ, ਮੇਰੇ ਚਰਚ ਦੀ ਬੁੱਧੀ ਦੇ ਉੱਤੇ ਅਟੈਕ ਕਰਦਾ ਔਰ ਉਹਨਾਂ ਦੀ ਮੂਰਖਤਾਈ ਦੀ ਵੱਲ ਉਹਨਾਂ ਨੂੰ ਮੋੜਦਾ। ਖੁਦਾਵੰਦ ਖੁਦਾ, ਤੇਰੇ ਮਾਰਗ ਤੇ ਸਾਨੂੰ ਚੱਲਣ ਤੋਂ ਰੋਕਦਾ, ਤੇਰੀ ਈਸ਼ਵਰੀ ਬੁੱਧੀ ਨੂੰ ਸਾਨੂੰ ਲੈਣ ਤੋਂ ਰੋਕਦਾ। ਖੁਦਾਵੰਦ ਖੁਦਾ, ਅੱਜ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਖੁਦਾਵੰਦ, ਮੈਂ ਅੱਜ ਤੇਰੇ ਲੋਕਾਂ ਦੀ ਬੁੱਧੀ ਨੂੰ ਮਸਹ ਕਰਦੀ ਹਾਂ। ਪਰਮੇਸ਼ਰ, ਤੇਰੀ ਈਸ਼ਵਰੀ ਬੁੱਧੀ ਇਹਨਾਂ ਦੀ ਜ਼ਿੰਦਗੀ 'ਚ ਐਂਟਰ ਕਰੇ। ਪਰਮੇਸ਼ਰ, ਇਹਨਾਂ ਦੀ ਬੁੱਧੀ ਨੂੰ ਮਸਹ ਕਰ, ਮਸਹ ਕਰ, ਮਸਹ ਕਰ, ਮਸਹ ਕਰ। ਪਰਮੇਸ਼ਰ, ਹਰ ਮੂਰਖਤਾਈ ਇਹਨਾਂ ਨੂੰ ਛੱਡ ਕੇ ਜਾਵੇ, ਹਰ ਮੂਰਖਤਾਈ ਇਹਨਾਂ ਨੂੰ ਛੱਡ ਕੇ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਇਹਨਾਂ ਦੀਆਂ ਬੁੱਧੀ ਪਰਮੇਸ਼ਰ, ਇਹਨਾਂ ਦੀ ਬੁੱਧੀ ਤੇਰੀ ਈਸ਼ਵਰੀ ਬੁੱਧੀ ਬਣ ਜਾਵੇ। ਖੁਦਾਵੰਦ ਖੁਦਾ, ਹੇ ਖੁਦਾਵੰਦ ਖੁਦਾ, ਬੁੱਧੀ ਦੇ ਦੁਆਰਾ ਹੀ ਪਰਮੇਸ਼ਰ ਤੇਰੇ ਕਿੰਗਡਮ ਨੂੰ ਵਧਾ ਸਕਦੇ ਆ, ਬੁੱਧੀ ਦੇ ਦੁਆਰਾ ਆਪਣੇ ਪਰਿਵਾਰਾਂ ਨੂੰ ਚਲਾ ਸਕਦੇ ਆ, ਤੇਰੀ ਈਸ਼ਵਰੀ ਬੁੱਧੀ ਦੇ ਦੁਆਰਾ ਪਰਮੇਸ਼ਰ ਆਪਣੀਆਂ ਸੇਵਕਾਈਆਂ ਨੂੰ ਚਲਾ ਸਕਦੇ ਆ, ਤੇਰੀ ਈਸ਼ਵਰੀ ਬੁੱਧੀ ਦੇ ਦੁਆਰਾ ਆਪਣੀ ਮੈਰਿਡ ਲਾਈਫ ਨੂੰ ਪਰਮੇਸ਼ਰ ਚਲਾ ਸਕਦੇ ਆ। ਅੱਜ ਉਹ ਬੁੱਧੀ ਇਹਨਾਂ ਨੂੰ ਦਿਓ। ਇੱਕ ਇੱਕ ਜਨ ਮੰਗਣਾ ਸ਼ੁਰੂ ਕਰੋ ਕਿ ਖੁਦਾਵੰਦ ਮੈਨੂੰ ਗ੍ਰੇਸ ਦੇ, ਮੇਰੇ ਤੇ ਅਨੁਗ੍ਰਹਿ ਕਰ, ਆਪਣਾ ਫਜ਼ਲ ਕਰ, ਤਾਂ ਕਿ ਤੇਰੀ ਈਸ਼ਵਰੀ ਬੁੱਧੀ ਦੁਆਰਾ ਮੈਂ ਸਭ ਕੁਝ ਕਰ ਸਕਦਾ। ਪਰਮੇਸ਼ਰ, ਅੱਜ ਉਹ ਤੇਰੀ ਈਸ਼ਵਰੀ ਬੁੱਧੀ ਤੇਰੇ ਲੋਕਾਂ 'ਚ ਐਂਟਰ ਕਰੇ, ਤੇਰੀ ਈਸ਼ਵਰੀ ਬੁੱਧੀ ਇਹਨਾਂ ਦੇ ਪਰਿਵਾਰਾਂ 'ਚ ਐਂਟਰ ਕਰੇ, ਤਾਂ ਕਿ ਆਪਣੀਆਂ ਮੈਰਿਡ ਲਾਈਫ ਨੂੰ ਚਲਾ ਸਕਣ, ਤੇਰੇ ਕੰਮਾਂ ਨੂੰ ਇਹ ਕਰ ਸਕਣ, ਤੇਰੇ ਸੁਸਮਾਚਾਰ ਨੂੰ ਇਹ ਸੁਣਾ ਸਕਣ। ਹੇ ਪਰਮੇਸ਼ਰ, ਤੇਰੀ ਈਸ਼ਵਰੀ ਬੁੱਧੀ ਇਹਨਾਂ 'ਚ ਐਂਟਰ ਕਰੇ। ਪਵਿੱਤਰ ਆਤਮਾ, ਤੇਰੀ ਈਸ਼ਵਰੀ ਬੁੱਧੀ ਇਹਨਾਂ ਨੂੰ ਦੇ। ਖੁਦਾਵੰਦ ਖੁਦਾ, ਹਰ ਇੱਕ ਉਹ ਮੂਰਖਤਾਈ ਪਰਮੇਸ਼ਰ ਇਹਨਾਂ ਦੀ ਲਾਈਫ 'ਚੋਂ ਆਊਟ ਹੋਵੇ। ਹਰ ਅਟੈਕ ਜੋ ਉਹਨਾਂ ਦੀ ਬੁੱਧੀ ਦੇ ਉੱਤੇ ਹੁੰਦਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਤੇਰੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ, ਜਿੰਨੀਆਂ ਦੁਸ਼ਟ ਆਤਮਾਵਾਂ ਇਹਨਾਂ ਦੀ ਜੀਭ ਦੇ, ਇਹਨਾਂ ਦੇ ਸ਼ਬਦਾਂ ਦੇ ਖਿਲਾਫ ਆ ਖੁਦਾਵੰਦ, ਇਹਨਾਂ ਦੇ ਬੱਚਿਆਂ ਦੇ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਵਾਈਫ, ਇਹਨਾਂ ਦੇ ਚਰਚ ਫੈਮਿਲੀ ਮੈਂਬਰਸ, ਇਹਨਾਂ ਦੇ ਪਰਿਵਾਰ ਦੇ ਮੈਂਬਰਸ ਦੇ ਉੱਤੇ ਜਿੰਨੀਆਂ ਦੁਸ਼ਟ ਆਤਮਾਵਾਂ ਇਹਨਾਂ ਦੇ ਸ਼ਬਦਾਂ ਨੂੰ ਰੋਂਗ ਯੂਜ਼ ਕਰਦੀਆਂ, ਇਹਨਾਂ ਦੀ ਇਹਨਾਂ ਦੀ ਜ਼ੁਬਾਨ ਨੂੰ ਗਲਤ ਯੂਜ਼ ਕਰਦੀਆਂ, ਪਰਮੇਸ਼ਰ ਅੱਜ ਉਹ ਸਾਰੀਆਂ ਰੋਂਗ ਚੀਜ਼ਾਂ ਜੋ ਇਹਨਾਂ ਦੀ ਜ਼ੁਬਾਨ ਦੇ ਦੁਆਰਾ ਡੈਵਲ ਯੂਜ਼ ਕਰਦਾ ਪਰਮੇਸ਼ਰ, ਉਹ ਰੋਂਗ ਸ਼ਬਦਾਂ ਨੂੰ ਪਿਤਾ ਪਰਮੇਸ਼ਰ, ਉਹ ਉਹ ਰੋਂਗ ਸ਼ਬਦ, ਸ਼ੈਤਾਨੀ ਸ਼ਬਦ ਜੋ ਸ਼ੈਤਾਨ ਇਹਨਾਂ ਦੀ ਲਾਈਫ ਦੇ, ਇਹਨਾਂ ਦੀ ਜ਼ੁਬਾਨ ਦੇ ਦੁਆਰਾ ਯੂਜ਼ ਕਰਦਾ, ਅੱਜ ਉਹ ਸਾਰੇ ਸ਼ਬਦਾਂ ਨੂੰ ਮੈਂ ਸ਼ਾਪਿਤ ਘੋਸ਼ਿਤ ਕਰਦੀ ਹਾਂ। ਔਰ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਯਿਸੂ ਮਸੀਹ ਦੇ ਨਾਮ 'ਚ, ਜਿਨ੍ਹਾਂ ਦੀਆਂ ਜ਼ੁਬਾਨਾਂ ਨੂੰ ਮਸਹ ਕਰ ਦੇ, ਮਸਹ ਕਰ ਦੇ, ਮਸਹ ਕਰ ਦੇ, ਇਹਨਾਂ ਹੋਠਾਂ ਨੂੰ ਮਸਹ ਕਰ ਦੇ, ਇਹਨਾਂ ਦੇ ਸ਼ਬਦਾਂ ਨੂੰ ਮਸਹ ਕਰ, ਇਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਮਸਹ ਕਰ, ਮਸਹ ਕਰ, ਮਸਹ ਕਰ, ਮਸਹ ਕਰ, ਮਸਹ ਕਰ। ਪਰਮੇਸ਼ਰ, ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ, ਹਰ ਇੱਕ ਉਹ ਡੈਵਲ ਨੇ ਪਰਮੇਸ਼ਰ ਜੋ ਮੇਰੇ ਜ਼ੁਬਾਨ ਦੇ ਦੁਆਰਾ ਗਲਤ ਸ਼ਬਦ ਬੋਇਆ ਮੇਰੇ ਬੱਚਿਆਂ ਦੀ ਲਾਈਫ ਦੇ ਉੱਤੇ, ਮੇਰੀ ਲਾਈਫ ਦੇ ਉੱਤੇ, ਮੇਰੀ ਮੈਰਿਡ ਲਾਈਫ ਦੇ ਉੱਤੇ, ਮੇਰੀ ਹੈਲਥ ਦੇ ਉੱਤੇ, ਮੇਰੇ ਬਿਜ਼ਨਸ ਦੇ ਉੱਤੇ, ਮੇਰੇ ਫਾਈਨੈਂਸ ਦੇ ਉੱਤੇ, ਮੇਰੀ ਲਾਈਫ ਦੇ ਉੱਤੇ ਜਿੰਨਾ ਮੈਂ ਨੈਗੇਟਿਵ ਡਿਕਲੇਅਰ ਕੀਤਾ ਪਿਤਾ, ਅੱਜ ਮੈਂ ਤੇਰੇ ਕੋਲੋਂ ਦਇਆ ਮੰਗਦਾ, ਤੇਰੇ ਅਨੁਗ੍ਰਹਿ ਨੂੰ ਮੰਗਦਾ, ਜੋ ਸਾਰੇ ਬੈਡ ਸ਼ਬਦ ਸ਼ਰਾਪਿਤ ਹੋ ਜਾਣ ਖੁਦਾਵੰਦ। ਅੱਜ ਉਹ ਸਾਰੇ ਰੋਂਗ ਸ਼ਬਦਾਂ ਦੀ ਸਾਮਰਥ ਟੁੱਟੇ ਪਵਿੱਤਰ ਆਤਮਾ ਤੇਰੀ ਫਾਇਰ ਦੇ ਦੁਆਰਾ। ਅੱਜ ਉਹ ਸਾਰੇ ਪ੍ਰਭਾਵ ਜੋ ਮੈਂ ਆਪਣੇ ਸ਼ਬਦਾਂ ਦੇ ਦੁਆਰਾ ਆਪਣੇ ਆਪਣੀ ਲਾਈਫ ਦੇ ਉੱਤੇ ਬੋਇਆ ਖੁਦਾਵੰਦ ਖੁਦਾ, ਉਹਨਾਂ ਦੇ ਸਾਰੇ ਪ੍ਰਭਾਵ ਟੁੱਟ ਜਾਣ ਖੁਦਾਵੰਦ ਖੁਦਾ। ਔਰ ਅੱਜ ਮੈਂ ਡਿਕਲੇਅਰ ਕਰਦਾ ਤੇਰੇ ਜੀਵਿਤ ਨਾਮ 'ਚ ਮੈਂ ਡਿਕਲੇਅਰ ਕਰਦੀ ਪਿਤਾ, ਅੱਜ ਮੈਂ ਆਪਣੇ ਸ਼ਬਦਾਂ ਨੂੰ ਰਾਈਟ ਯੂਜ਼ ਕਰਦਾ। ਪਵਿੱਤਰ ਆਤਮਾ ਮੇਰੀ ਮਦਦ ਕਰ। ਮੇਰੀ ਮੈਰਿਡ ਲਾਈਫ ਬਲੈਸ ਆ, ਮੇਰੀ ਮੈਰਿਡ ਲਾਈਫ ਬਲੈਸ ਆ ਪਰਮੇਸ਼ਰ, ਮੇਰੇ ਬੱਚੇ ਬਲੈਸ, ਮੇਰਾ ਗਰਭ ਬਲੈਸ ਆ, ਮੇਰਾ ਫਾਈਨੈਂਸ ਬਲੈਸ ਆ, ਮੇਰੀ ਫੈਮਿਲੀ ਬਲੈਸ ਆ, ਮੇਰਾ ਚਰਚ ਬਲੈਸ ਆ, ਮੇਰੀ ਬੁੱਧੀ ਬਲੈਸ ਆ ਪਰਮੇਸ਼ਰ, ਮੇਰਾ ਬੋਲਣਾ ਬਲੈਸ ਆ, ਮੇਰਾ ਉੱਠਣਾ ਬੈਠਣਾ ਚੱਲਣਾ ਫਿਰਨਾ, ਮੇਰੀ ਇੱਕ ਇੱਕ ਚੀਜ਼ ਬਲੈਸਡ ਆ ਪਰਮੇਸ਼ਰ ਤੇਰੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ। ਅੱਜ ਮੈਂ ਸਾਰੇ ਆਪਣੇ ਰੋਂਗ ਸ਼ਬਦਾਂ ਨੂੰ ਸ਼ਾਪਿਤ ਕਰ ਦਵਾਂ, ਉਹਨਾਂ ਦੀ ਸਾਰੀ ਤਾਕਤ ਨੂੰ ਮੈਂ ਤੋੜ ਦਵਾਂ, ਤੋੜਦੀ ਹਾਂ ਪਵਿੱਤਰ ਆਤਮਾ। ਮੇਰੇ ਹੋਠਾਂ ਨੂੰ ਮਸਾ ਕਰ, ਮੇਰੇ ਸ਼ਬਦਾਂ ਨੂੰ ਮਸਾ ਕਰ ਖੁਦਾਵੰਦ ਖੁਦਾ। ਇੱਕ ਇੱਕ ਜਨ ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ ਮੇਰੇ ਸ਼ਬਦਾਂ ਨੂੰ ਰਾਈਟ ਕਰ, ਪਵਿੱਤਰ ਆਤਮਾ ਮੇਰੇ ਸ਼ਬਦਾਂ ਨੂੰ ਰਾਈਟ ਕਰ, ਮੇਰੇ ਬੱਚਿਆਂ ਦੇ ਸ਼ਬਦਾਂ ਨੂੰ ਰਾਈਟ ਕਰ ਪਰਮੇਸ਼ਰ। ਮਸਾ ਕਰ, ਮਸਾ ਕਰ, ਮਸਾ ਕਰ, ਮਸਾ ਕਰ। ਇਹਨਾਂ ਹੋਠਾਂ ਤੇ ਪਹਿਰਾ ਬਿਠਾ ਪਵਿੱਤਰ ਆਤਮਾ, ਇਹਨਾਂ ਸ਼ਬਦਾਂ ਤੇ ਪਹਿਰਾ ਬਿਠਾ ਪਵਿੱਤਰ ਆਤਮਾ, ਤਾਂ ਕਿ ਸ਼ੈਤਾਨ ਅੱਜ ਤੋਂ ਬਾਅਦ ਮੇਰੇ ਸ਼ਬਦਾਂ ਨੂੰ, ਮੇਰੇ ਹੋਠਾਂ ਨੂੰ ਰੋਂਗ ਯੂਜ਼ ਨਾ ਕਰ ਸਕੇ। ਮੇਰੇ ਬੱਚਿਆਂ ਦੇ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਪਰਿਵਾਰ, ਮੇਰੇ ਮੇਰੇ ਚਰਚ ਫੈਮਿਲੀ ਮੈਂਬਰਸ ਦੇ ਹੋਠਾਂ ਨੂੰ, ਸ਼ਬਦਾਂ ਨੂੰ ਰੋਂਗ ਯੂਜ਼ ਨਾ ਕਰ ਸਕੇ ਪਰਮੇਸ਼ਰ। ਮੈਨੂੰ ਮਸਾ ਕਰ, ਮੇਰੇ ਲੋਕਾਂ ਨੂੰ ਮਸਾ ਕਰ, ਮੇਰੇ ਪਰਿਵਾਰਾਂ ਨੂੰ ਮਸਾ ਕਰ ਪਰਮੇਸ਼ਰ। ਪਿਤਾ ਮੈਂ ਤੇਰੇ ਲੋਕਾਂ ਨੂੰ ਮਸਾ ਕਰਦੀ, ਇਹਨਾਂ ਦੀ ਬੁੱਧੀ ਨੇ, ਇਹਨਾਂ ਦੇ ਸ਼ਬਦਾਂ ਨੂੰ, ਇਹਨਾਂ ਦੇ ਹੋਠਾਂ ਨੂੰ ਪਰਮੇਸ਼ਰ। ਰੱਬਾ ਸ਼ਾਕਾ ਥਾਨਾ ਲਾ ਰੱਬਾ ਰਾ ਸ਼ਾਕਾ ਥਾਨਾ ਲਾ ਰੱਬਾ ਬਾਬਾ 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 ਰੋਬੋਰੋ ਯੋਕੋ ਤੋਨੋ ਲੋ ਰੋਬੋਰੋ ਸ਼ੇਕੇ ਤੇਨੇ ਲੇਰੇ ਬੇਰੇ। ਔਰ ਪਿਤਾ ਮੈਂ ਪ੍ਰਾਰਥਨਾ ਕਰਦੀ ਹਰ ਇੱਕ ਉਹ ਆਤਮਾ ਜੋ ਇਹਨਾਂ ਦੀਆਂ ਰਾਹਾਂ ਨੂੰ ਪਰਮੇਸ਼ਰ ਪਾਪ ਦੀ ਵੱਲ ਮੋੜਦੀਆਂ ਖੁਦਾਵੰਦ, ਇਹਨਾਂ ਦੇ ਕਦਮਾਂ ਨੂੰ ਪਾਪ ਦੀ ਵੱਲ ਲੈ ਕੇ ਜਾਂਦੀਆਂ ਪਰਮੇਸ਼ਰ, ਇਹਨਾਂ ਦੇ ਬੱਚਿਆਂ ਦੇ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਵਾਈਫ, ਇਹਨਾਂ ਦੇ ਪਰਿਵਾਰਾਂ ਦੇ ਜੋ ਕਦਮਾਂ ਨੂੰ ਪਰਮੇਸ਼ਰ ਰਸਤਿਆਂ ਨੂੰ ਰੋਂਗ ਲੈ ਕੇ ਜਾਂਦੀ, ਪਾਪ ਦੀ ਵੱਲ ਲੈ ਕੇ ਜਾਂਦੀ, ਮੌਤ ਦੀ ਵੱਲ ਲੈ ਕੇ ਜਾਂਦੀ, ਹਰ ਇੱਕ ਉਹ ਅੰਧਕਾਰ ਦੀ ਸ਼ੈਤਾਨੀ ਤਾਕਤ ਦੇ ਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। Devil catch fire, catch fire, catch fire, catch fire. ਅੱਜ ਤੋਂ ਬਾਅਦ ਇਹਨਾਂ ਦੇ ਰਸਤੇ ਪਰਮੇਸ਼ਰ ਦੀ ਵੱਲ ਚੱਲਣਗੇ। ਮੈਂ ਡਿਕਲੇਅਰ ਕਰਦੀ ਹਾਂ ਇਹਨਾਂ ਦੇ ਕਦਮ ਪਰਮੇਸ਼ਰ ਦੀ ਵੱਲ ਵਧਣਗੇ, ਪਰਮੇਸ਼ਰ ਦੀਆਂ ਰਾਹਾਂ ਦੀ ਵੱਲ ਵਧਣਗੇ, ਉਹਦੇ ਵਚਨ ਦੇ ਵੱਲ ਵਧਣਗੇ, ਪਵਿੱਤਰਤਾ ਦੀ ਵੱਲ ਵਧਣਗੇ। ਇਹਨਾਂ ਦੇ ਘਰ ਪਰਿਵਾਰ ਬਲੈਸਡ ਹੋਣਗੇ, ਹਰ ਸ਼ੈਤਾਨੀ ਰਸਤੇ ਬੰਦ ਹੋ ਜਾਣ ਯਿਸੂ ਮਸੀਹ ਦੇ ਨਾਮ 'ਚ। ਔਰ ਖੁਦਾਵੰਦ ਤੇਰੇ ਈਸ਼ਵਰੀ ਰਸਤੇ ਇਹਨਾਂ ਦੇ ਲਈ ਖੁੱਲ ਜਾਣ ਪਵਿੱਤਰ ਆਤਮਾ। ਖੁਦਾਵੰਦ ਖੁਦਾ ਹਰ ਡੈਵਲ ਦੀ ਯੋਜਨਾ ਦੀ ਲਾਈਫ ਚੋਂ ਮੈਂ ਕੈਂਸਲ ਕਰਦੀ ਹਾਂ। ਜਿੰਨੇ ਸ਼ੈਤਾਨ ਦੀਆਂ ਤਾਕਤਾਂ ਇਹਨਾਂ ਦੀ ਵੇਟ ਕਰ ਰਹੀਆਂ ਅੱਜ ਦੇ ਦਿਨ ਦੇ ਵਿੱਚ ਖੁਦਾਵੰਦ ਖੁਦਾ, ਇਹਨਾਂ ਨੂੰ ਸੁੱਟਣ ਦੇ ਲਈ, ਇਹਨਾਂ ਦੇ ਰਸਤਿਆਂ ਨੂੰ ਪਾਪ ਦੀ ਵੱਲ ਮੋੜਨ ਦੇ ਲਈ, ਇਹਨਾਂ ਦੇ ਬੱਚਿਆਂ ਦੇ ਹਸਬੈਂਡ, ਇਹਨਾਂ ਦੇ ਵਾਈਫ, ਇਹਨਾਂ ਦੇ ਪਰਿਵਾਰਾਂ ਦੇ ਰਸਤਿਆਂ ਨੂੰ ਪਾਪ ਦੀ ਵੱਲ ਮੋੜਨ ਦੇ ਲਈ ਪਰਮੇਸ਼ਰ ਖੁਦਾਵੰਦ ਖੁਦਾ ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੀ ਜ਼ੁਬਾਨ ਨੂੰ ਰੋਂਗ ਯੂਜ਼ ਕਰਨਾ ਚਾਹੁੰਦੀਆਂ, ਇਹਨਾਂ ਦੀ ਬੁੱਧੀ ਨੂੰ ਪਰਮੇਸ਼ਰ ਰੋਂਗ ਯੂਜ਼ ਕਰਨਾ ਚਾਹੁੰਦੀਆਂ। ਅੱਜ ਮੈਂ ਕਮਾਂਡ ਕਰਦੀ ਹਾਂ ਤੇਰੇ ਜੀਵਿਤ ਨਾਮ 'ਚ ਯਿਸੂ ਰਾਜਾ, ਉਹ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਸ਼ਾਪਿਤ ਹੋ ਜਾਣ, ਉਹ ਸਾਰੀਆਂ ਸ਼ੈਤਾਨੀ ਤਾਕਤਾਂ ਅੱਜ ਗਿਰ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਉਹ ਜੂਲਾ ਤੋੜਿਆ ਜਾਵੇ ਪਰਮੇਸ਼ਰ ਇਹਨਾਂ ਦੀ ਲਾਈਫ ਦੇ ਉੱਤੋਂ ਪਰਮੇਸ਼ਰ। ਔਰ ਖੁਦਾਵੰਦ ਅੱਜ ਇਹਨਾਂ ਦਾ ਆਉਣਾ ਤੇਰੀ ਹਜ਼ੂਰੀ ਵਿੱਚ ਮੁਬਾਰਕ ਹੋਵੇ, ਬਲੈਸਡ ਹੋਵੇ, ਇਹਨਾਂ ਦਾ ਜਾਣਾ ਮੁਬਾਰਕ ਹੋਵੇ। ਅੱਜ ਇਹਨਾਂ ਦੇ ਹੱਥਾਂ ਦੇ ਕੰਮ ਮੁਬਾਰਕ ਹੋਣ, ਅੱਜ ਇਹਨਾਂ ਦਾ ਬੋਣਾ ਤੇਰੇ ਘਰ ਦੇ ਵਿੱਚ ਮੁਬਾਰਕ ਹੋਵੇ ਖੁਦਾਵੰਦ ਖੁਦਾ। ਅੱਜ ਇਹ ਜਿੱਥੇ ਜਾਣ ਪ੍ਰਭਾਵਸ਼ਾਲੀ ਅਨੋਇੰਟਿਡ ਹੋਣ ਪਿਤਾ। ਜਿੰਨੇ ਬਿਮਾਰ ਅੱਜ ਮੇਰੀ ਇਸ ਪ੍ਰਾਰਥਨਾ ਨੂੰ ਸੁਣ ਰਹੇ, ਆਪਣੀ ਬਿਮਾਰੀਆਂ ਵਾਲੀ ਜਗ੍ਹਾ ਤੇ ਹੱਥ ਰੱਖੋ, ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰੇ। ਅੱਜ ਆਪਣੇ ਬਿਮਾਰ ਲੋਕਾਂ ਨੂੰ ਟੱਚ ਕਰੋ ਪਰਮੇਸ਼ਰ, ਤੇਰਾ ਆਤਮਾ ਅੱਜ ਉਹਨਾਂ ਲੋਕਾਂ ਨੂੰ ਹੀਲਡ ਕਰੇ, ਬਲੈਸ ਕਰੇ ਪਰਮੇਸ਼ਰ, ਔਰ ਵੱਡੀਆਂ ਗਵਾਹੀਆਂ ਨਾਲ ਖੜਾ ਕਰੇ ਪਿਤਾ। ਇੱਕ ਇੱਕ ਰੋਗੀ ਯਿਸੂ ਦੇ ਕੋੜੇ ਖਾਣ ਨਾਲ ਚੰਗਾ ਹੋ ਜਾਵੇ, ਇੱਕ ਇੱਕ ਰੋਗੀ ਯਿਸੂ ਦੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ ਵਾ। ਹਰ ਬਿਮਾਰੀ, ਲਾਚਾਰੀ, ਜਾਦੂ ਟੋਣੇ ਤੁਹਾਨੂੰ ਛੱਡ ਕੇ ਜਾਣ ਯਿਸੂ ਮਸੀਹ ਦੇ ਨਾਮ। ਸੁਪਨਿਆਂ ਦੇ ਦੁਆਰਾ ਤੰਗ ਕਰਨ ਵਾਲੀਆਂ ਗੰਦੀਆਂ ਆਤਮਾ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਰਿਲੀਜ਼ ਕਰਦੀ ਹਾਂ। ਅੱਜ ਤੋਂ ਬਾਅਦ ਤੁਹਾਡੇ ਸੁਪਨੇ ਈਸ਼ਵਰੀ ਹੋ ਜਾਣ, ਤੁਹਾਡੇ ਸੁਪਨੇ ਹੈਵਨਲੀ ਹੋ ਜਾਣ। ਪਰਮੇਸ਼ਵਰ ਦੇ ਦੂਤਾਂ ਨੂੰ ਵਿਜ਼ਿਟ ਕਰਨ, ਪਰਮੇਸ਼ਵਰ ਦਾ ਆਤਮਾ ਤੁਹਾਨੂੰ ਵਿਜ਼ਿਟ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਸ਼ੈਤਾਨੀ ਤਾਕਤਾਂ, ਹਰ ਪ੍ਰਭਾਵ ਸ਼ੈਤਾਨੀ ਤੁਹਾਨੂੰ ਛੱਡ ਕੇ ਜਾਵੇ ਯਿਸੂ ਮਸੀਹ ਦੇ ਨਾਮ। ਔਰ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਣੇ ਸੇਫ ਨਾ ਰਹਿਣ। ਸਾਰੇ ਪ੍ਰਭਾਵ ਸ਼ੈਤਾਨੀ ਟੁੱਟ ਚੁੱਕੇ ਆ। ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ, ਉਹਦੀ ਤਾਰੀਫ ਕਰਨੀ ਸ਼ੁਰੂ ਕਰੋ। ਖੁਦਾਵੰਦ ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਤੇਰੀ ਜੀਵਿਤ ਪ੍ਰੈਜ਼ੈਂਸ ਦੇ ਲਈ। ਉਹ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਪਰਮੇਸ਼ਰ, ਮੈਂ ਤੇਰੇ ਉਸੇ ਲਹੂ ਨੂੰ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਲਗਾਉਣੀ, ਇਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਲਗਾਉਣੀ ਪਿਤਾ। ਇਹ ਵੱਡੀਆਂ ਗਵਾਹੀਆਂ ਨਾਲ ਵਾਪਸ ਆਉਣ ਖੁਦਾਵੰਦ। ਇਹਨਾਂ ਦੀਆਂ ਗੱਡੀਆਂ, ਇਹਨਾਂ ਦੇ ਵਾਹੀਕਲਸ ਪਿਤਾ, ਜਿੰਨੇ ਸਫ਼ਰ ਅੱਜ ਕਰਨ ਤੇਰੇ ਨਾਮ ਚ ਮੁਬਾਰਕ ਹੋਣ, ਤੇਰੇ ਲਹੂ ਚ ਛੁਪਾਉਣੀ ਆ ਪਰਮੇਸ਼ਰ। ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਡਾਂਟਦੀ ਹਾਂ, ਹਰ ਡੈਥ ਦੀ ਸਪਿਰਿਟ ਨੂੰ ਮੈਂ ਡਾਂਟਦੀ ਹਾਂ, ਡੈਵਲ ਦੀ ਹਰ ਇੱਕ ਆਤਮਾ ਨੂੰ ਮੈਂ ਡਾਂਟਦੀ ਜੋ ਸ਼ੈਤਾਨ ਨੇ ਤੇਰੇ ਲੋਕਾਂ ਲਈ ਰੱਖੀ ਪਰਮੇਸ਼ਰ। ਔਰ ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ, ਤੇਰਾ ਆਤਮਾ ਇਹਨਾਂ ਨੂੰ ਚਲਾਵੇ। ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ 'ਚ ਇਸ ਪ੍ਰਾਰਥਨਾ ਨੂੰ ਮੰਗ ਕੇ ਪਾ ਲੈਂਦੇ ਹਾਂ, ਆਮੀਨ, ਆਮੀਨ।